ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜ੍ਹਬਾ ਵੱਲੋਂ ਟਰੈਕਟਰ ਮਾਰਚ ਕਰਦੇ ਹੋਏ ਮੰਡੀਕਰਨ ਡਰਾਫਟ ਪਾਲਿਸੀ ਨੂੰ ਕੇਂਦਰ ਸਰਕਾਰ ਜਲਦ ਤੋਂ ਜਲਦ ਵਾਪਸ ਕਰੇ। ਸ਼ੰਭੂ ਅਤੇ ਖਨੌਰੀ ਬਾਰਡਰਾਂ ਤੇ ਬੈਠੀਆਂ ਜਥੇਬੰਦੀਆਂ ਦੀਆਂ ਮੰਗਾਂ ਜਲਦ ਤੋਂ ਜਲਦ ਪੂਰੀਆਂ ਕਰੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਦਿੜ੍ਹਬਾ ਟਰੈਕਟਰ ਮਾਰਚ ਕਰਦੇ ਹੋਏ। ਪ੍ਰਧਾਨ ਜੀ, ਕਾਹਦੇ ਕਰਕੇ ਟਰੈਕਟਰ ਮਾਰਚ ਕਰਦੇ ਆ ਜੀ?
ਪ੍ਰਧਾਨ ਜੀ, ਇਹ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ। ਖੇਤੀ ਮੰਡੀ ਜਿਹੜੀ ਹੈ ਨਵਾਂ ਪੇਸ਼ ਕੀਤਾ ਹੈਗਾ, ਉਹਦੇ ਖਿਲਾਫ ਹੈ, ਕਿਉਂਕਿ ਜਿਹੜੀਆਂ ਭਾਰਤ ਦੀਆਂ ਮੰਡੀਆਂ ਨੇ, ਸਰਕਾਰੀ ਮੰਡੀਆਂ ਨੇ, ਖਤਮ ਕਰਨ ਜਾ ਰਹੇ ਨੇ, ਖੇਤੀ ਨੀਤੀ ਨਵੀਂ ਲਾਗੂ ਕਰ ਰਹੇ ਨੇ। ਉਸ ਕਰਕੇ ਅਸੀਂ ਰੋਸ ਮਾਰਚ ਕਰ ਰਹੇ ਹਾਂ। ਇੱਕ ਡੱਲੇਵਾਲ ਬੈਠਾ ਹੈ, 62 ਦਿਨ ਹੋ ਗਏ ਅੱਜ ਮਰਨ ਵਰਤ ਤੇ, ਸਰਕਾਰ ਗੱਲ ਨਹੀਂ ਕਰ ਰਹੀ, ਦੋ ਫੋਰਮਾਂ ਲੜਾਈ ਲੜ ਰਹੀਆਂ ਨੇ। ਇਸ ਕਰਕੇ ਅਸੀਂ ਉਹਨਾਂ ਦੀ ਹਮਾਇਤ ਕਰ ਰਹੇ ਹਾਂ ਅਤੇ ਬਾਕੀ MSP ਉਹ ਗਰੰਟੀ ਕਰੇ ਤੇ ਬਾਕੀ ਕਰਜ਼ਾ ਮਾਫ ਕਰੇ, ਬਾਕੀ 75 ਸਾਲ ਦੇ, 70 ਸਾਲ, 60 ਸਾਲ ਦੇ ਬੰਦਿਆਂ ਨੂੰ ਮਤਲਬ 10,000 ਰੁਪਈਆ ਪੈਨਸ਼ਨ ਲਾਗੂ ਕਰੇ, ਚਾਹੇ ਉਹ ਮਜ਼ਦੂਰ ਹੈ ਚਾਹੇ ਮੁਲਾਜ਼ਮ ਹੈ, ਉਹਨੂੰ ਮਤਲਬ 10,000 ਰੁਪਈਆ ਪੈਨਸ਼ਨ ਦਿੱਤਾ ਜਾਵੇ।
10,000।
ਚਾਹੇ ਉਹ ਕਿਸਾਨ ਹੈ, ਜਦੋਂ 60 ਸਾਲ ਦਾ ਹੋ ਗਿਆ, ਸਾਰੀ ਉਮਰ ਖੇਤੀ ਕਰਦਾ ਹੈ, ਉਹਨੂੰ ਖੇਤੀ
ਬਸ ਜੀ ਬਸ।
ਖੇਤੀ ਕਰਕੇ ਗੋਡੇ ਖੜ ਜਾਂਦੇ, ਉਹਨੂੰ 10,000 ਰੁਪਈਆ ਮਹੀਨਾ ਪੈਨਸ਼ਨ ਲਾਈ ਜਾਵੇ। ਇਹ ਮੰਗਾਂ ਨੇ ਸਾਡੀਆਂ। ਉਹ ਹੌਲੀ ਰੱਖ ਪ੍ਰਧਾਨ ਜੀ, ਤੁਸੀਂ ਕਹੋ ਹੌਲੀ ਕਰ ਇਹਨੂੰ, ਇੱਧਰਲੇ ਪਾਸੇ ਗੱਲ।
ਕਹਿਣ ਨੂੰ 76ਵਾਂ ਗਣਤੰਤਰ ਦਿਵਸ ਆ।
ਹਾਂ, ਹੌਲੀ।
ਸਭ ਤੋਂ ਵੱਡੀ, ਦੇਸ਼ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਕਹਿਣ ਨੂੰ ਆ, ਪਰ
ਅੱਜ ਲੋਕਾਂ ਦਾ ਕਚੁੰਬਰ ਕੱਢਿਆ ਪਿਆ ਇਸ ਡੈਮੋਕ੍ਰੇਸੀ ਨੇ। ਨਵੀਂ ਪਾਲਿਸੀਆਂ ਤਿਆਰ ਕਰ ਰਹੇ ਨੇ, ਨਵੀਆਂ ਪਾਲਿਸੀਆਂ ਲਿਆ ਰਹੇ ਨੇ, ਕਾਰਪੋਰੇਟ ਘਰਾਣਿਆਂ ਨੂੰ ਪੈਦਾ ਕਰ ਰਹੇ ਨੇ। ਭਾਰਤ ਦੇ ਵਿੱਚ ਜਿੱਥੇ ਵੀ ਹੈ ਸਾਰਾ ਅਦਾਰਾ, ਚਾਹੇ ਕੋਈ ਸਰਕਾਰੀ ਅਦਾਰਾ ਹੈ, ਮਤਲਬ ਇਹ ਕਾਰਪੋਰੇਟ ਘਰਾਣਿਆਂ ਦੇ ਹੱਥ ਦੇਣਾ ਚਾਹੁੰਦੇ ਨੇ। ਹੁਣ ਮੰਡੀਆਂ ਵੀ ਕਾਰਪੋਰੇਟ ਘਰਾਣਿਆਂ ਦੇ ਹੱਥ ਦੇਣਾ ਚਾਹੁੰਦੇ ਨੇ। ਨਵੇਂ ਨਵੇਂ ਸੈਲੋ ਬਣ ਰਹੇ ਨੇ, ਨਵੇਂ ਨਵੇਂ ਮਾਲ ਬਣ ਰਹੇ ਨੇ, ਜਿਹੜੇ ਸਰਕਾਰੀ ਮਤਲਬ ਇਹਨਾਂ ਨੂੰ ਖਤਮ ਕਰ ਰਹੇ ਨੇ ਸਰਕਾਰੀ ਅਦਾਰਿਆਂ ਨੂੰ। ਇਸ ਕਰਕੇ ਸਾਡਾ ਵਿਰੋਧ ਹੈ ਇਸ ਗੱਲ ਦਾ ਵੀ ਪ੍ਰਾਈਵੇਟ ਮੰਡੀਆਂ ਰਹਿਣ, ਪ੍ਰਾਈਵੇਟ ਕੰਮ ਕਰਨ, ਲੇਬਰ ਹੋਵੇ ਇੱਥੇ, ਲੋਕਾਂ ਨੂੰ ਰੁਜ਼ਗਾਰ ਮਿਲੇ। ਇਹ ਲੋਕਾਂ ਦਾ ਰੁਜ਼ਗਾਰ ਖਤਮ ਕਰ ਰਹੇ ਨੇ, ਇਹ ਸਰਕਾਰ ਦਾ ਅਸੀਂ ਵਿਰੋਧ ਕਰਦੇ ਹਾਂ। ਅੱਜ 26 ਜਨਵਰੀ ਨੂੰ ਜਿਹੜਾ ਗਣਤੰਤਰ ਦਿਵਸ ਤੇ ਸਾਡਾ ਇਹ ਰੋਸ ਹੈ, ਸਾਰੇ ਭਾਰਤ 'ਚ ਟਰੈਕਟਰ ਮਾਰਚ ਹੈ, ਸਾਡਾ ਰੋਸ ਹੈ।
ਆਹ ਇੱਕ ਤੂਰ ਬੰਜਾਰੇ ਪ੍ਰਧਾਨ ਜੀ, ਕੀ ਬਣਨ ਜਾ ਰਿਹਾ ਆ?
ਇਹ ਲੱਗ ਰਿਹਾ ਸੈਲੋ, ਤੂਰ ਬੰਜਾਰੇ ਆ, ਦੇਖੋ ਸੈਲੋ ਲੱਗ ਰਿਹਾ, ਇਹ ਮਤਲਬ ਕਾਰਪੋਰੇਟ ਘਰਾਣਿਆਂ ਦਾ ਹੈ। ਇੱਥੇ ਸਾਰੀ ਜਿਣਸ ਹੈ ਜਿਹੜੀ ਇਕੱਠੀ ਹੋਊਗੀ, ਸਾਰੀ ਕਣਕ, ਸਾਰੀ ਜੀਰੀ ਇੱਥੇ ਇਕੱਠੀ ਹੋ ਕੇ ਫੇਰ ਲੋਕਾਂ ਨੂੰ ਮਹਿੰਗੇ ਭਾਅ ਵੇਚਿਆ ਕਰਨਗੇ, ਆਪ ਸਸਤੇ ਭਾਅ ਲਿਆ ਕਰਨਗੇ। ਇਸ ਕਰਕੇ ਸਾਡਾ ਵਿਰੋਧ ਹੈ ਇਸ ਗੱਲ ਦਾ ਵੀ ਇਹ ਨਾ ਲਾਇਆ ਜਾਵੇ ਇੱਥੇ।
ਇੱਥੇ ਸੈਲੋ ਲੱਗ ਰਿਹਾ ਬਈ। ਆਹ ਤੂਰ ਬੰਜਾਰੇ ਦੇ ਘਰਾਂ ਨੇ, ਸਕੂਲ ਇੱਧਰ, ਇੱਧਰ ਰਾਧਾ ਸੁਆਮੀ ਉਹ ਆ, ਇੱਥੇ ਸੈਲੋ ਲਾਉਣ ਜਾ ਰਹੇ ਨੇ ਇਹ, ਜਿਹੜਾ ਅਸੀਂ ਹਰਗਿਜ਼ ਨਹੀਂ ਲੱਗਣ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਕਿਵੇਂ ਹੋ, ਠੀਕ ਠਾਕ ਹੋ ਜੀ?
ਹਾਂਜੀ
ਹਾਂਜੀ।
ਹਾਂਜੀ, ਇੱਥੇ ਮੋੜਾਂਗੇ ਕੈਪਟਨ ਸਾਹਿਬ, ਤੁਹਾਡੇ ਪੱਕੀ ਮੋੜਾਂਗੇ।